ਮੇਰਾ ਨਾਮ ਹੇਮਰਾਜ ਗਿੱਲ ਆ ਜੀ। ਮੈਂ ਸੀ ਐਨ ਆਈ ਚਰਚ ਦਾ ਸੈਕਟਰੀ ਹਾਂ। ਮੇਰੇ ਨਾਲ ਸਾਰੀ ਮੇਰੀ ਟੀਮ ਖੜੀ ਹੈ ਚਰਚ ਦੀ। ਇੱਕ ਬੜਾ ਹੀ ਭਾਗਾਂ ਭਰਿਆ ਦਿਨ ਵਾ ਪੱਚੀ ਦਸੰਬਰ ਦਾ, ਜਿਸ ਦੀ ਬਹੁਤ ਦੇਰ ਤੋਂ ਉਡੀਕ ਸੀ ਕਿ ਇੱਕ ਮਹੀਨਾ ਪਹਿਲਾਂ ਹੀ ਦਸੰਬਰ ਮਹੀਨਾ ਜਦੋਂ ਸ਼ੁਰੂ ਹੋਇਆ ਵਾ ਤੇ ਸਾਰੇ ਹੀ ਲੋਕ ਜਿਹੜੇ ਸੀ ਇਸ ਦਿਨ ਦੀ ਉਡੀਕ ਕਰ ਰਹੇ, ਆਪਣੇ ਘਰਾਂ ਨੂੰ ਜਿਹੜਾ ਸਜਾ ਰਹੇ ਸੀ, ਪ੍ਰਭੂ ਦੇ ਭਵਨਾਂ ਨੂੰ ਵੀ ਸਜਾ ਰਹੇ ਸੀ, ਗਲੀ ਗਲੀ ਜਿਹੜਾ ਬਾਜ਼ਾਰ ਬਾਜ਼ਾਰ ਸਜ ਰਹੇ ਸੀ, ਕਿਉਂਕਿ ਇਸ ਦਿਨ ਦੀ ਉਪਮਾ ਹੀ ਇਸ ਪ੍ਰਕਾਰ ਦੀ ਹੁੰਦੀ ਆ ਕਿ ਦੁਨੀਆ ਦੇ ਕੋਨੇ-ਕੋਨੇ ਵਿੱਚ ਜਿਹੜੀ ਖੁਸ਼ੀ ਮਨਾਈ ਜਾਂਦੀ ਆ ਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਜਿਹੜਾ ਕਿ ਸਭ ਤੋਂ ਮਹਾਨ ਵਾ, ਸਭ ਤੋਂ ਉੱਚਾ ਵਾ, ਸਭ ਤੋਂ ਵੱਡਾ ਵਾ, ਤਦ ਹੀ ਇਸ ਦਿਨ ਦਾ ਨਾਮ ਜਿਹੜਾ ਹੈ ਵੱਡਾ ਦਿਨ ਰੱਖਿਆ। ਇਹ ਦਿਨ ਜਿਹੜਾ ਹੈ ਸਭ ਦੀਆਂ ਜ਼ਿੰਦਗੀਆਂ ਵਿੱਚ ਖੁਸ਼ੀਆਂ ਲੈ ਕੇ ਆਵੇ, ਸਭ ਨੂੰ ਤੰਦਰੁਸਤੀਆਂ ਪਰਮੇਸ਼ਰ ਬਖਸ਼ੇ। ਜਿੰਨੇ ਵੀ ਲੋਕ ਉਸ ਦੇ ਨਾਮ ਵਿੱਚ ਚੱਲ ਰਹੇ ਨੇ, ਸੁਣ ਰਹੇ ਨੇ, ਪ੍ਰਭੂ ਉਹਨਾਂ ਦੀਆਂ ਉਮਰਾਂ ਲੰਬੀਆਂ ਕਰੇ। ਤੇ ਅਸੀਂ ਸਾਰਿਆਂ ਵਾਸਤੇ ਕਾਮਨਾ ਕਰਨੇ ਹਾਂ, ਸਭ ਆਪਣੇ ਸ਼ਹਿਰ ਵਾਸਤੇ, ਆਪਣੇ ਪੰਜਾਬ ਸੂਬੇ ਵਾਸਤੇ, ਮੁਲਕ ਵਾਸਤੇ ਕਿ ਇਹ ਪਰਮੇਸ਼ਰ ਵਿੱਚ ਵਸਦਾ ਰਸਦਾ ਰਵੇ, ਅਮਨ ਸ਼ਾਂਤੀ ਜਿਹੜੀ ਆ ਬਣੀ ਰਵੇ, ਇੱਕ ਦੂਸਰੇ ਦੇ ਨਾਲ ਅਸੀਂ ਮੁਹੱਬਤ ਦੇ ਨਾਲ ਜ਼ਿੰਦਗੀ ਬਸਰ ਕਰੀਏ, ਕਿਉਂਕਿ ਅਸੀਂ ਸਾਰੇ ਹੀ ਉਸ ਪਰਮੇਸ਼ਰ ਦੇ ਬਣਾਏ ਹੋਏ ਹਾਂ। ਉਸ ਕਰਕੇ ਪ੍ਰਭੂ ਯਿਸੂ ਮਸੀਹ ਜਦ ਇਸ ਜਨਮ ਦਿਨ ਦੇ ਵਿੱਚ ਸਾਡੀ ਅਗਵਾਈ ਕਰ ਰਹੇ ਨੇ, ਅਸੀਂ ਪਰਮੇਸ਼ਰ ਦਾ ਸ਼ੁਕਰਾਨਾ ਕਰਨੇ ਹਾਂ ਕਿ ਉਹਨੇ ਇੱਕ ਉਪਰਾਲਾ ਕੀਤਾ ਕਿ ਹਰ ਇਨਸਾਨ ਜਿਹੜਾ ਵਾ ਮੁਹੱਬਤ ਦੇ ਨਾਲ ਭਰ ਜਾਵੇ। ਪ੍ਰਭੂ ਯਿਸੂ ਮਸੀਹ ਜਿਹੜਾ ਸ਼ਾਂਤੀ ਦਾ ਪੈਗਾਮ ਲੈ ਕੇ ਆਏ, ਸਾਰੀ ਦੁਨੀਆ ਵਿੱਚ ਪ੍ਰਭੂ ਕਰੇ ਕਿ ਅਮਨ ਚੈਨ ਬਣਿਆ ਰਵੇ। ਕੋਈ ਵੀ ਕਿਸੇ ਪ੍ਰਕਾਰ ਦੀ ਅਗਰ ਕੁੜੱਤਣ ਹੈ, ਕੋਈ ਨਫ਼ਰਤ ਹੈ, ਦੂਰ ਹੋ ਸਕੇ, ਕਿਉਂਕਿ ਪ੍ਰਭੂਆਂ ਦਾ ਪ੍ਰਭੂ ਆ, ਰਾਜਿਆਂ ਦਾ ਰਾਜਾ ਵਾ, ਉਸ ਦਾ ਨਾਮ ਮਹਾਨ ਵਾ, ਉਹਦੀ ਕਿਰਪਾ ਜਿਹੜੀ ਹੈ ਬਣੀ ਰਵੇ। ਮੈਂ ਆਪਣੇ ਵੱਲੋਂ, ਆਪਣੇ ਸੀ ਐਨ ਆਈ ਚਰਚ ਵੱਲੋਂ, ਸਾਰੀ ਆਪਣੀ ਟੀਮ ਵੱਲੋਂ ਇਸ ਦਿਨ ਦੀਆਂ ਸ਼ੁਭ ਕਾਮਨਾਵਾਂ ਤੇ ਵਧਾਈਆਂ ਮੈਂ ਸਭ ਨੂੰ ਦਿੰਦਾ ਕਿ ਪ੍ਰਭੂ ਸਭ ਦੇ ਦਿਨ ਜਿਹੜੇ ਮੁਬਾਰਕ ਬਣਾ ਦਵੇ, ਜਿਹੜੇ ਕੋਈ ਘਾਟੇ ਕਮੀਆਂ ਨੇ ਉਹਨਾਂ ਨੂੰ ਪੂਰਿਆਂ ਕਰ ਦਵੇ। ਤੇ ਨਾਲ ਹੀ ਨਵੇਂ ਸਾਲ ਦੀ ਵੀ ਜਿਹੜੀ ਹੈ ਮੁਬਾਰਕਬਾਦ ਦਿੰਦੇ ਆ ਕਿ ਨਵਾਂ ਸਾਲ ਜਿਹੜਾ ਆਉਣ ਵਾਲਾ ਵਾ ਸਭ ਵਾਸਤੇ ਖੁਸ਼ੀਆਂ ਲੈ ਕੇ ਆਵੇ, ਸਭ ਦੇ ਜੀਵਨਾਂ ਵਿੱਚ ਆਨੰਦ ਭਰ ਜਾਵੇ ਤੇ ਅਸੀਂ ਮਿਲ ਜੁਲ ਕੇ ਇੱਕ ਦੂਸਰੇ ਦੇ ਨਾਲ ਚੱਲਣ ਵਾਲੇ ਬਣੀਏ। ਸਭ ਨੂੰ ਜੈ ਮਸੀਹ ਦੀ।
Hallelujah.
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 ਸਭ ਕੁਝ ਬੋਲਤਾ, ਪੁੱਛਣ ਜੋਗਾ।